जो धर्म है वो जोड़ना सिखाता है, तोड़ना नहीं सिखाता। जुड़ कर रहिए, तभी ये समाज, ये सब बचा रहेगा।
ਇੱਕ ਪ੍ਰੋਗਰਾਮ ਗੁਰੂ ਨਾਨਕ ਭਵਨ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਗਿਆ। ਮੈਂ ਸਮਝਦਾ ਵੀ ਇੱਕ ਬਹੁਤ ਵੱਡਾ ਉਪਰਾਲਾ।
ਪਿਊਸ਼ ਮੁਨੀ ਜੀ ਨੇ ਬਹੁਤ ਹੀ ਸੋਹਣਾ ਅ, ਜਿਹੜਾ ਇੱਥੇ ਸਮਾਗਮ ਕਰਾਇਆ, ਸਰਬ ਧਰਮ ਸੰਗਮ ਸਮਾਗਮ। ਵੈਸੇ ਤਾਂ ਪੰਜਾਬ ਹੈ ਹੀ ਸਰਬ ਧਰਮ ਸੰਗਮ, ਤੋ ਇਹ ਸਮਾਗਮ ਇੱਥੇ ਅੱਜ ਕਰਾਇਆ ਗਿਆ, ਬਹੁਤ ਅੱਛਾ ਹੈ।
ਕਿਉਂਕਿ ਸਭ ਧਰਮ ਦਾ ਮੂਲ ਇੱਕ ਹੀ ਪਰਮਪਿਤਾ ਪਰਮਾਤਮਾ ਹੈ।
ਅਸੀਂ ਉਹਨਾਂ ਦੇ ਨਾਲ ਹਾਂ। ਕੁਝ ਫੁੱਟ ਪਾਊ ਤਾਕਤਾਂ ਧਰਮ ਦੇ ਨਾਂ 'ਤੇ ਵੰਡੀਆਂ ਪਾ ਕੇ ਦੇਸ਼ ਨੂੰ ਤੋੜਨ ਦਾ ਯਤਨ ਕਰਦੀਆਂ ਨੇ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦ ਸਿੰਘਾਂ ਦੀ ਧਰਤੀ ਹੈ, ਪੀਰ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿ ਕੇ ਆਪਣਾ ਆਪਣਾ ਜਿੱਥੇ ਪੇਟ ਪਾਲਦੇ ਨੇ, ਉੱਥੇ ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਕੰਮ ਕਰਦੇ ਨੇ।
ਮੈਂ ਵੀ ਇਹੀ ਕਹਾਂਗਾ ਕਿ ਇਸ ਤਰ੍ਹਾਂ ਦੇ ਜੇ ਸਮਾਗਮ ਹੁੰਦੇ ਰਹਿਣ ਤੇ ਆਪਸੀ ਭਾਈਚਾਰਾ ਬਹੁਤ ਵਧੇਗਾ ਔਰ ਸਾਰਾ ਸਮਾਜ ਇਕੱਠਾ ਹੋਏਗਾ।
ਪਿਊਸ਼ ਮੁਨੀ ਜੀ ਮਹਾਰਾਜ ਦੀ ਨਿਸ਼ਠਾ ਦੇ ਵਿੱਚ ਹੋਇਆ ਹੈ। ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੈਂ ਇਸ ਚੀਜ਼ ਤੋਂ ਇਹ ਸਿੱਖਿਆ ਕਿ ਸਾਰੇ ਧਰਮ ਸਾਰੇ ਧਰਮਾਂ ਦਾ ਮੂਲ ਇੱਕ ਇੱਕੋ ਹੀ ਹੈ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਤੇ ਇਹ ਤਸਵੀਰਾਂ ਨੇ ਗੁਰੂ ਨਾਨਕ ਭਵਨ ਦੀਆਂ। ਕੈਮਰਾ ਪਰਸਨ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਤੁਹਾਨੂੰ ਦਿਖਾ ਦੇਣ ਕਿਸ ਤਰੀਕੇ ਦੇ ਜਿਹੜਾ ਹੈ ਅੱਜ Ludhiana ਵਿਖੇ ਵਿਸ਼ਵ ਸਰਵ ਧਰਮ ਸੰਗਮ ਅ, ਜਿਹੜਾ ਇਵੈਂਟ ਦੇ ਵਿੱਚ ਸਭੀ ਧਰਮ ਦੇ ਜਿਹੜੇ ਆ ਅ, ਪਹੁੰਚੇ ਸੀਗੇ ਅਨੁਯਾਈ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਅੱਜ ਅ, ਸ਼ਾਂਤੀ ਦਾ ਜਿਹੜਾ ਹੈ ਸੁਨੇਹਾ ਦਿੱਤਾ ਜਾ ਰਿਹਾ ਹੈ। ਐਸ ਐਸ ਜੈਨ ਸਭਾ ਦੀ ਸਾਰੀ ਟੀਮ ਸਾਡੇ ਨਾਲ ਹੈ, ਜਿਨ੍ਹਾਂ ਦੇ ਵੱਲੋਂ ਬੜਾ ਸੋਹਣਾ ਜਿਹੜਾ ਇਨੀਸ਼ੀਏਟਿਵ ਕੀਤਾ ਗਿਆ। ਸਰ, ਕੀ ਨਾਂ ਹੈ?
मेरा नाम जी संजीव जैन है।
ਜੀ, ਅੱਜ ਜਿਹੜਾ ਇਹ ਉਪਰਾਲਾ ਕੀਤਾ ਗਿਆ ਸਾਰੇ ਧਰਮਾਂ ਨੂੰ ਇੱਕ ਮੰਚ ਤੇ ਲਿਆਉਣ ਦਾ, ਅ, ਪ੍ਰੇਰਣਾ ਕਿੱਦਾਂ ਮਿਲੀ?
आचार्य सम्राट पूज्य श्री आत्माराम जी महाराज साहब की एक सौ बयालीसवीं तथा राष्ट्र संत वरिष्ठ उपाध्याय वाचनाचार्य पूज्य गुरुदेव श्री मनोहर मुनि जी महाराज साहिब की अट्ठानवेवीं जन्म जयंती के उपलक्ष्य में भारत संत गौरव श्री पीयूष मुनि जी महाराज साहिब द्वारा विराट सर्वधर्म सम्मेलन का आयोजन किया गया। तो हमारे जो आचार्य श्री जी हैं और हमारे वाचनाचार्य जी हैं और पीयूष मुनि महाराज साहब, यही हमारी प्रेरणा के स्रोत हैं।
जी, अ, जो बाकी सभी धर्मों के जो अनुयायी पहुँचे, धर्मगुरु पहुँचे, क्या कुछ उनके द्वारा आज अ, जनता को संबोधन करते हुए बोला गया?
यही कहा गया कि जो धर्म है वो जोड़ना सिखाता है, तोड़ना नहीं सिखाता। जुड़ कर रहिए, तभी ये समाज, ये सब बचा रहेगा।
ਐਮਐਲਏ ਕੁਲਵੰਤ ਸਿੱਧੂ ਜੀ ਵੀ ਪਹੁੰਚੇ ਨੇ। ਸਰ, ਅੱਜ ਦਾ ਪ੍ਰੋਗਰਾਮ ਜਿਹੜਾ ਹੈ, ਸਾਰੇ ਧਰਮ ਦੇ ਲੋਕ ਇੱਕ ਮੰਚ ਤੇ ਇਕੱਠੇ ਹੋਏ ਅਤੇ ਅ, ਤੁਸੀਂ ਵੀ ਅੱਜ ਬੈਠੇ ਹੋਏ ਸੀ, ਸਾਰੀ ਗੱਲਾਂ ਬੜੇ ਧਿਆਨ ਨਾਲ ਸੁਣ ਰਹੇ ਸੀ। ਕੀ ਭਾਵ ਹੈ ਹੁਣ ਦਿਲ ਦੇ ਵਿੱਚ?
ਐਸ ਐਸ ਜੈਨ ਸਭਾ ਵੱਲੋਂ ਸਰਬ ਧਰਮ ਸੰਗਮ ਇੱਕ ਪ੍ਰੋਗਰਾਮ ਗੁਰੂ ਨਾਨਕ ਭਵਨ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕਰਾਇਆ ਗਿਆ। ਮੈਂ ਸਮਝਦਾ ਵੀ ਇੱਕ ਬਹੁਤ ਵੱਡਾ ਉਪਰਾਲਾ। ਸਾਡੇ ਪੰਜਾਬ ਦੀ ਜਿਹੜੀ ਅਮੀਰ ਸੰਸਕ੍ਰਿਤਾ, ਅਮੀਰ ਸੱਭਿਅਤਾ ਇਹੀ ਹੈ ਕਿ ਸਾਰੇ ਧਰਮਾਂ ਦੇ ਲੋਕ ਇੱਕ ਧਰਮ ਦੇ ਇੱਕ ਛੱਤ ਥੱਲੇ ਇਕੱਠੇ ਹੋ ਕੇ ਆਪਣੇ ਆਪਣੇ ਗੁਰੂ ਮਹਿ ਜਿਹੜੇ ਸਾਹਿਬਾਨ ਨੇ, ਆਪਣੇ ਪੀਰ ਪੈਗੰਬਰ ਨੇ, ਉਹਨਾਂ ਦਾ ਗੁਣਗਾਨ ਕਰਦੇ ਆ। ਇਹ ਸਾਡੇ ਹਿੰਦੁਸਤਾਨ ਦੀ ਅਮੀਰ ਪਰੰਪਰਾ। ਅਤੇ ਮੈਂ ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਨਾਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਇਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦਾ। ਕੋਈ ਵੀ ਵਿਅਕਤੀ, ਕੋਈ ਵੀ ਸੰਸਥਾ ਜਿਹੜੀ ਸਰਬ ਧਰਮ ਦੀ ਏਕਤਾ ਦੀ ਗੱਲ ਕਰਦੀ ਹੈ, ਅਸੀਂ ਉਹਨਾਂ ਦੇ ਨਾਲ ਹਾਂ। ਕੁਝ ਫੁੱਟ ਪਾਊ ਤਾਕਤਾਂ ਧਰਮ ਦੇ ਨਾਂ 'ਤੇ ਵੰਡੀਆਂ ਪਾ ਕੇ ਦੇਸ਼ ਨੂੰ ਤੋੜਨ ਦਾ ਯਤਨ ਕਰਦੀਆਂ ਨੇ। ਅਜਿਹੀਆਂ ਸੰਸਥਾਵਾਂ ਅੱਗੇ ਆ ਕੇ ਉਹਨਾਂ ਦੀ ਜਿਹੜੀ ਹੈ, ਉਹਨਾਂ ਦੀ ਜਿਹੜੀ ਇਸ ਜਿਹੜੀ ਤਾਕਤ ਨੂੰ ਢਾਹ ਲਾਉਂਦੇ ਨੇ। ਅੱਜ ਸਮਾਂ ਵੱਡੀ ਬਿਪਤਾ ਪਈ ਹੋਈ ਹੈ ਪੰਜਾਬ 'ਤੇ। ਅੱਜ ਉਹਨਾਂ ਦੇ ਲਈ ਵੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਪੰਜਾਬ 'ਤੇ ਇਹ ਬਿਪਤਾ ਟਲ ਜੇ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸ਼ਹੀਦ ਸਿੰਘਾਂ ਦੀ ਧਰਤੀ ਹੈ, ਪੀਰ ਪੈਗੰਬਰਾਂ ਦੀ ਧਰਤੀ ਹੈ, ਜਿੱਥੇ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿ ਕੇ ਆਪਣਾ ਆਪਣਾ ਜਿੱਥੇ ਪੇਟ ਪਾਲਦੇ ਨੇ, ਉੱਥੇ ਪੰਜਾਬ ਦੀ ਉੱਨਤੀ ਦੇ ਤਰੱਕੀ ਲਈ ਕੰਮ ਕਰਦੇ ਨੇ। ਅੱਜ ਬਹੁਤ ਵੱਡਾ ਵਪਾਰੀ ਵਰਗ ਇੱਥੇ ਇਕੱਠਾ ਹੋਇਆ। ਇਹਨਾਂ ਦਾ ਮਹਾਨ ਉਪਰਾਲੇ ਨੇ। ਕੱਲ੍ਹ ਮੈਂ ਸਸਰਾਲੀ ਜਿਹੜਾ ਬੰਨ੍ਹ 'ਤੇ ਵੀ ਜਾ ਕੇ ਆਇਆ, ਉੱਥੇ ਵੱਡੇ ਤੋਂ ਵੱਡੇ ਅਮੀਰ ਘਰਾਂ ਦੇ ਮੁੰਡੇ ਕੁੜੀਆਂ,
ਬੜੀ ਤਾਰੀਫ ਕਰਕੇ ਗਏ ਸਪੀਕਰ ਸਾਹਿਬ ਆਪ ਪਹੁੰਚੇ ਸੀਗੇ, ਬੜੀ ਤਾਰੀਫ ਕੀਤੀ ਸਰ ਦੀ।
ਵੱਡੇ ਤੋਂ ਵੱਡੇ ਅਮੀਰ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਈਵਨ ਉਹ ਵੀ ਸਮਾਨ ਲੈ ਲੈ ਕੇ ਉੱਥੇ ਪਹੁੰਚ ਰਹੇ ਨੇ। ਇਹ ਸਾਡੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇ। ਸਾਡੇ ਅੱਜ ਸਪੀਕਰ ਸਾਹਿਬ ਦੀ ਹਾਜ਼ਰੀ ਇਸ ਗੱਲ ਦਾ ਪ੍ਰਮਾਣ ਹੈ ਕਿ ਇਹ ਸੰਸਥਾ ਬਹੁਤ ਵਧੀਆ, ਨੇਕ ਅਤੇ ਚੰਗੇ ਕੰਮ ਕਰਦੀ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਦਾ ਪਹਿਲਾਂ ਤਾਂ ਧੰਨਵਾਦ ਕਰਦਾ। ਮੈਂ ਐਸ ਐਸ ਜੈਨ ਸਭਾ ਕਿਚਲੂ ਨਗਰ ਦਾ ਜੁਆਇੰਟ ਸੈਕਟਰੀ ਗੌਰਵ ਜੈਨ। ਮੈਂ ਸਾਰਿਆਂ ਦੇ ਸਰਵ ਧਰਮ ਸੰਮੇਲਨ ਜੋ ਗੁਰੂਦੇਵ ਸ਼੍ਰੀ ਪਿਊਸ਼ ਮੁਨੀ ਜੀ ਮਹਾਰਾਜ ਦੀ ਨਿਸ਼ਠਾ ਦੇ ਵਿੱਚ ਹੋਇਆ ਹੈ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਮੈਂ ਇਸ ਚੀਜ਼ ਤੋਂ ਇਹ ਸਿੱਖਿਆ ਕਿ ਸਾਰੇ ਧਰਮ, ਸਾਰੇ ਧਰਮਾਂ ਦਾ ਮੂਲ ਇੱਕ ਇੱਕੋ ਹੀ ਹੈ ਕਿ ਸਾਰੇ ਇਕੱਠੇ ਰਹੋ ਔਰ ਕੋਈ ਵੀ ਬਿਪਤਾ ਜਾਂ ਆਪਦਾ ਪਰ ਪੰਜਾਬ 'ਤੇ ਆਉਂਦੀ ਹੈ, ਹਾਂ ਹਾਂ ਪੰਜਾਬ 'ਤੇ ਆਉਂਦੀ ਹੈ ਜਾਂ ਪੂਰੇ ਦੇਸ਼ 'ਤੇ ਆਉਂਦੀ ਹੈ, ਤਾਂ ਰਲ ਮਿਲ ਕੇ ਇਕੱਠੇ ਹੋ ਕੇ ਇਸ ਚੀਜ਼ ਨੂੰ ਨਜਿੱਠਿਆ ਜਾ ਸਕਦਾ ਹੈ।
ਆਹੀ ਖੂਬਸੂਰਤੀ ਖੂਬਸੂਰਤੀ ਆਪਣੇ।
ਇਕੱਠੇ ਹੋ ਕੇ ਏਕਤਾ ਮੇ ਬਲ ਹੈ। ਬਸ, ਜੈ ਜਨੇਂਦਰ।
ਜੀ ਸਰ, ਕੀ ਨਾਂ?
ਰਾਜੀਵ ਜੈਨ।
ਕਿੱਦਾਂ ਦਾ ਅੱਜ ਦਾ ਪੂਰਾ ਜਿਹੜਾ ਇਵੈਂਟ ਰਿਹਾ? ਸਾਰੇ ਲੋਕ ਇਕੱਠੇ ਹੋ ਕੇ ਬਹੁਤ ਹੀ ਜਿਹੜਾ ਭਾਵ ਦੇ ਨਾਲ ਸਾਰੀਆਂ ਗੱਲਾਂ ਸੁਣ ਰਹੇ ਸੀਗੇ।
ਦੇਖੋ, ਇਸ ਤਰ੍ਹਾਂ ਦੇ ਸਮਾਗਮ ਟਾਈਮ ਟੂ ਟਾਈਮ ਹੋਣੇ ਚਾਹੀਦੇ ਹੈ, ਕਿਉਂਕਿ ਸਭ ਧਰਮ ਦਾ ਮੂਲ ਇੱਕ ਹੀ ਪਰਮਪਿਤਾ ਪਰਮਾਤਮਾ ਹੈ ਅਤੇ ਇਸ ਤਰ੍ਹਾਂ ਦੇ ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ, ਆਸ਼ੀਰਵਾਦ ਨਾਲ ਬਹੁਤ ਅੱਛਾ ਆਯੋਜਨ ਹੋਇਆ ਔਰ ਬੜਾ ਸਭ ਨੂੰ ਅੱਛਾ ਲੱਗਿਆ। ਸਭ ਨੇ ਉਹਨਾਂ ਸਭ ਦੇ ਪ੍ਰਵਚਨ, ਸਭ ਦੇ ਜਿਹੜੇ ਆਏ ਸੀ, ਹਰ ਤਰ੍ਹਾਂ ਦੇ ਧਰਮ ਦੇ ਬੰਦੇ ਆਏ, ਸਭ ਦੇ ਪ੍ਰਵਚਨ ਸੁਣੇ, ਇੱਕ ਭਾਵ ਬਦਲਦੇ ਹੈ, ਵਿਚਾਰ ਬਦਲਦੇ ਹੈ, ਬਹੁਤ ਅੱਛਾ ਚੀਜ਼ ਹੈ ਔਰ ਟਾਈਮ ਟਾਈਮ ਮੇਰੇ ਖਿਆਲ ਹੋਣਾ ਚਾਹੀਦਾ ਹੈਗਾ। ਇਹ ਸਮਾਜ ਲਈ ਬਹੁਤ ਅੱਛੀ ਚੀਜ਼ ਹੈਗੀ ਹੈ।
ਜੀ ਸਰ, ਤੁਹਾਡਾ ਕੀ ਨਾਂ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਹੀ ਕਹਾਂਗਾ ਕਿ ਇਸ ਤਰ੍ਹਾਂ ਦੇ ਜੇ ਸਮਾਗਮ ਹੁੰਦੇ ਰਹਿਣ ਤੇ ਆਪਸੀ ਭਾਈਚਾਰਾ ਬਹੁਤ ਵਧੇਗਾ ਔਰ ਸਾਰਾ ਸਮਾਜ ਇਕੱਠਾ ਹੋਏਗਾ ਔਰ ਇਸ ਤਰ੍ਹਾਂ ਦੇ ਸਗਾਮਨ ਸ- ਸਮਾਗਮ ਨਾਲ ਹੋਰ ਜਿਹੜੇ ਬਾਕੀ ਦੇ ਧਰਮਾਂ ਦੇ ਜਿਹੜੇ ਵਿਚਾਰ ਆ, ਉਹ ਵੀ ਪਤਾ।
ਸੋ ਕੁਲਤਾਰ ਸਿੰਘ ਸੰਧਵਾਂ ਜੀ ਸਪੀਕਰ ਪਹੁੰਚੇ ਹੋਏ ਨੇ, ਜਿੱਥੇ ਅੱਜ Ludhiana ਦੇ ਗੁਰੂ ਨਾਨਕ ਭਵਨ ਦੇ ਵਿੱਚ ਸਰਵ ਧਰਮ ਜਿਹੜਾ ਸ਼ਾਂਤੀ ਦੇ ਲਈ ਲੋਕ ਇਕੱਠੇ ਹੋਏ ਸੀਗੇ ਇੱਕ ਮੰਚ ਦੇ ਉੱਤੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸੋ ਦੇਖ ਸਕਦੇ ਹੋ ਕਿਸ ਤਰੀਕੇ ਅੱਜ ਬਹੁਤ ਹੀ ਸ਼ਾਂਤੀਪੂਰਵਕ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਅੱਜ ਸਪੀਕਰ ਸਾਹਿਬ ਅੱਜ ਪਹੁੰਚੇ ਸੀਗੇ, ਸਾਰੇ ਧਰਮ ਦੇ ਲੋਕ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਸ਼ਾਂਤੀ ਦਾ ਜਿਹੜਾ ਸੁਨੇਹਾ ਦਿੱਤਾ। ਕਿੱਦਾਂ ਦਾ ਰਿਹਾ ਅੱਜ ਦਾ ਪ੍ਰੋਗਰਾਮ?
ਪਿਊਸ਼ ਮੁਨੀ ਜੀ ਨੇ ਬਹੁਤ ਹੀ ਸੋਹਣਾ ਜਿਹੜਾ ਇੱਥੇ ਸਮਾਗਮ ਕਰਾਇਆ, ਸਰਬ ਧਰਮ ਸੰਗਮ ਸਮਾਗਮ। ਵੈਸੇ ਤਾਂ ਪੰਜਾਬ ਹੈ ਹੀ ਸਰਬ ਧਰਮ ਸੰਗਮ, ਤੋ ਇਹ ਸਮਾਗਮ ਇੱਥੇ ਅੱਜ ਕਰਾਇਆ ਗਿਆ ਬਹੁਤ ਅੱਛਾ ਹੈ ਔਰ ਇਹ ਸਮੇਂ ਦੀ ਲੋੜ ਹੈ, ਸਾਰਥਕ ਹੈ ਔਰ ਸਾਨੂੰ ਤਾਂ ਗੁਰੂ ਸਾਹਿਬ ਨੇ ਵੀ ਇਹੀ ਸੁਨੇਹਾ ਦਿੱਤਾ ਹੋਇਆ। ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ, thank you.
Punjab ਦੇ ਵਿੱਚ ਹੜ੍ਹਾਂ ਦਾ ਦੌਰ ਚੱਲ ਰਿਹਾ ਹੈ, ਕਾਫੀ ਲੋਕਾਂ ਦੇ ਘਰ ਉਜੜ ਗਏ ਨੇ।
ਸਰਕਾਰ ਪੂਰਾ ਮਦਦ ਕਰ ਰਹੀ ਹੈ, ਐਨ ਜੀ ਓ ਮਦਦ ਕਰ ਰਹੇ, ਲੋਕ ਮਦਦ ਕਰ ਰਹੇ, ਪੂਰੀ ਮਦਦ ਕਰ ਰਹੇ।
Ludhiana ਦੇ ਗੁਰੂ ਨਾਨਕ ਭਵਨ ਦੇ ਵਿੱਚ ਮੌਜੂਦ ਸੀਗੇ, ਜਿੱਥੇ ਸਾਰੇ ਧਰਮਾਂ ਦੇ ਲੋਕਾਂ ਦੇ ਵੱਲੋਂ ਅੱਜ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਸ਼ਾਂਤੀ ਦਾ ਜਿਹੜਾ ਇੱਕ ਸੁਨੇਹਾ ਦਿੱਤਾ ਗਿਆ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।